ਆਹ ਪੈੜਾਂ ਉਹਨਾਂ ਦੀਆਂ ਨੇ। ਪੁਲਿਸ ਦੇਖ ਗਈ ਪੈੜ ਵਗੈਰਾ?
ਹਾਂਜੀ ਹਾਂ।
ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ, ਆਹ ਪੈੜਾਂ ਉਹਨਾਂ ਦੀਆਂ ਨੇ, ਦੇਖ ਸਕਦੇ ਹੋ ਵੀ ਇੱਥੋਂ ਦੀ ਟੱਪੇ ਨੇ ਚੋਰ।
ਇੱਥੋਂ ਐ ਚੜ ਕੇ ਤੇ ਆ ਗਏ।
ਉੱਪਰੋਂ ਉੱਥੋਂ ਦੀ ਚੜ ਕੇ ਬਾਥਰੂਮ ਚ ਆ ਗਏ ਜੀ।
ਬਾਥਰੂਮ ਤੋਂ ਇੱਧਰ ਟੱਪ ਕੇ ਆ ਕੇ ਆ ਗੇਟ ਖੋਲ੍ਹਿਆ।
ਠੀਕ ਹੈ, ਏਸੀ ਨਹੀਂ ਕਰੇ ਜੀ ਕੰਮ ਹਨਾ?
ਹਾਂ ਜੀ।
ਨਹੀਂ ਬਿੜਕਾ ਜਾਂਦੀ ਤੀ ਅੱਗੇ। ਵੱਡਾ ਨੁਕਸਾਨ ਹੈ ਜਿਹੜਾ। ਖੇਤੀਬਾੜੀ ਕਰਦੇ ਹਾਂ ਜੀ ਆਪਾਂ?
ਖੇਤੀਬਾੜੀ। ਮੁੰਡੇ ਬਾਹਰ ਗਏ ਹੋਏ ਨੇ।
ਖੇਤੀਬਾੜੀ ਕਰਦੇ ਆ। ਮੁੰਡੇ ਬਾਹਰੇ ਗਏ ਹੋਏ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਨਮੋਲ ਪਿੰਡ ਦੇ ਵਿੱਚ ਖੜਿਆਂਗੇ। ਆ ਸਾਹਮਣੇ ਕੋਠੀ ਪੈ ਰਹੀ ਹੈਗੀ, ਇਹਦੇ ਵਿੱਚੋਂ ਹੋਈ ਹੈਗੀ ਲਗਭਗ ਬਾਨਵੇਂ ਲੱਖ ਰੁਪਏ ਦੀ ਚੋਰੀ।
ਪੇਟੀ ਦਾ ਉਹ ਖੋਲਿਆ, ਲੋਕ ਖੋਲਿਆ।
ਪੇਟੀ ਦਾ ਇੱਥੋਂ ਹੀ ਤਾਲਾ ਤੋੜ ਲਿਆ ਇਹਨਾਂ ਨੇ।
ਕਮੈਂਟਾਂ 'ਚ ਕਹਿੰਦੇ ਨੇ ਵੀ ਇੰਨਾ ਸਿਉਣਾ ਕਿਵੇਂ ਆਇਆ, ਵੀ ਬਾਨਵੇਂ ਤੋਲਾ ਸਿਉਣਾ ਘਰੇ ਰੱਖ ਰੱਖਿਆ ਸੀਗਾ, ਵੀ ਇੰਨਾ ਕਿੱਥੋਂ ਆਇਆ?
ਹਾਂ ਜੀ।
ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਪੰਤਾਲੀ ਤੋਲੇ ਤਾਂ ਮੇਰੀ ਬੇਟੀ ਦਾ, ਉਹ ਬਾਹਰ ਗਈ ਹੋਈ ਆ ਇਟਲੀ।
ਇਟਲੀ ਗਈ ਹੋਈ ਹੈ।
ਹਾਂ ਜੀ, ਬੇਟੇ ਨੇ ਦੋਏ ਬਾਹਰੇ ਗਏ ਹੋਏ ਨੇ, ਉਹਨਾਂ ਦੇ ਵਿਆਹਾਂ ਦਾ ਸੋਨਾ ਜੀ ਪੱਚੀ ਪੱਚੀ ਤੋਲੇ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜਿੱਥੇ ਅਸੀਂ ਖੜੇ ਆਂਗੇ, ਇਸ ਮਕਾਨ ਦੇ ਵਿੱਚ ਰਾਤ ਨੂੰ, ਰਾਤ ਵੇਲੇ ਲਗਭਗ ਕਹਿ ਸਕਦੇ ਹਾਂ ਵੀ ਬਾਨਵੇਂ ਲੱਖ ਰੁਪਏ ਦਾ ਸਿਉਣਾ ਚੋਰੀ ਹੋਇਆਗਾ। ਬਾਨਵੇਂ ਤੋਲੇ ਸਿਉਣਾ ਹੈ, ਜ- ਗਹਿਣੇ ਬਣੇ ਹੋਏ ਸੀਗੇ। ਕਿਸ ਤਰ੍ਹਾਂ ਵੱਡੀ ਵਾਰਦਾਤ ਨੂੰ, ਵੱਡੀ ਚੋਰੀ ਨੂੰ ਅੰਜਾਮ ਦਿੱਤਾ ਚੋਰਾਂ ਨੇ। ਨਮੋਲ ਪਿੰਡ ਦੇ ਵਿੱਚ ਖੜਿਆਂਗੇ। ਤੁਸੀਂ ਖੋਜ ਖਬਰ ਤੇ ਦੇਖ ਰਹੇ ਹੋ ਕਿ ਬਾਨਵੇਂ ਲੱਖ ਰੁਪਏ, ਲੱਖ ਰੁਪਏ ਦੇ ਲਵੀ ਹੈ ਸਿਉਣਾ ਜੇ ਕਹਿ ਦਈਏ, ਲਗਭਗ ਬਾਨਵੇਂ ਲੱਖ ਰੁਪਏ ਦਾ, ਕਰੋੜ ਦੇ ਲਵੇ ਜਾਂਦੀ ਹੈ ਗੱਲ, ਜਿਹੜਾ ਸਿਉਣਾ ਚੋਰੀ ਹੋਇਆ ਹੈ ਇਸ ਮਕਾਨ ਦੇ ਵਿੱਚੋਂ। ਸਾਡੇ ਸਾਹਮਣੇ ਪਰਿਵਾਰ ਖੜਿਆ ਹੈਗਾ, ਸਰਦਾਰ ਚੂੜ ਸਿੰਘ ਪਿੰਡ ਨਮੋਲ, ਜਿਹਦੇ ਘਰੇ ਚੋਰੀ ਹੋਈ ਹੈਗੀ। ਬਜ਼ੁਰਗ ਸਾਡੇ ਸਾਹਮਣੇ ਖੜੇ ਨੇ, ਪੂਰੇ ਨਾਲ ਪਰਿਵਾਰ ਦੇ ਮੈਂਬਰ ਖੜੇ ਨੇ, ਗੱਲਬਾਤ ਕਰਦੇ ਆ ਇਹਨਾਂ ਨਾਲ। ਰਾਤ ਨੂੰ ਹੋਈ ਹੈ ਜੀ ਚੋਰੀ?
ਹਾਂ ਜੀ, ਰਾਤ ਨੂੰ ਜੀ।
ਕੈ ਇੱਕ ਵਜੇ ਹੋਈ ਹੈ?
ਇਹ ਜੀ ਬਾਰਾਂ ਵਜੇ ਤੋਂ ਬਾਅਦ, ਮੈਂ ਸਵਾ ਬਾਰਾਂ ਤੋਂ ਤੇ ਢਾਈ ਵਜੇ ਦੇ ਵਿੱਚ।
ਅੱਛਾ, ਬਿੜਕਾਈ ਹੈ ਤੁਹਾਨੂੰ ਕੋਈ?
ਕੋਈ ਵਿੜਕ ਨਹੀਂ ਆਈ ਜੀ।
ਅੱਛਾ, ਫਿਰ ਸਵੇਰੇ ਹੀ ਪਤਾ ਲੱਗਿਆ ਹੈ?
ਸਾਨੂੰ ਪੌਣੇ ਤਿੰਨ ਵਜੇ ਪਤਾ ਲੱਗ ਗਿਆ ਜੀ।
ਅੱਛਾ, ਸਵੇਰੇ ਪੌਣੇ ਤਿੰਨ। ਕਿਵੇਂ ਪਤਾ ਲੱਗਿਆ?
ਬਸ ਉੱਠੇ ਪਿਸ਼ਾਬ ਕਰਨ ਵਾਸਤੇ ਉੱਠੇ ਜਦੋਂ।
ਅੱਛਾ।
ਦੇਖਿਆ ਸਾਰਾ ਸਮਾਨ ਖਿਲ ਰਿਹਾ ਪਿਆ ਤੇ।
ਹਿੱਲ ਰਿਹਾ ਪਿਆ ਤੀ। ਪੇਟੀ ਅਲਮਾਰੀ ਚ ਸੀ?
ਪੇਟੀ ਅਲਮਾਰੀ ਚ।
ਠੀਕ ਹੈ, ਫਿਰ ਟੱਪੇ ਕਿੱਥੋਂ ਦੀ, ਕੋਈ ਪਤਾ ਕੁਛ?
ਆ ਇੱਥੋਂ ਦੇ, ਆ ਉਰੋਂ ਦੀ, ਆ ਉਹਦੇ ਆ ਉਹ ਮਿੱਟੀ ਉੱਤੋਂ ਦੀ, ਉਹ ਮਿੱਟੀ।
ਸਕਦੇ ਹੋ ਵੀ ਦੋਸਤੋ, ਇੱਥੋਂ ਦੀ ਟੱਪੇ ਹੋਏ ਨੇ। ਕਿਉਂ ਜੀ, ਇੱਥੋਂ ਦੀ?
ਆਹ ਪੈੜਾਂ ਉਹਨਾਂ
ਆਹ ਪੈੜਾਂ ਉਹਨਾਂ ਦੀਆਂ ਨੇ। ਪੁਲਿਸ ਦੇਖ ਗਈ ਪੈੜ ਵਗੈਰਾ?
ਹਾਂਜੀ ਹਾਂ।
ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ, ਆਹ ਪੈੜਾਂ ਉਹਨਾਂ ਦੀਆਂ ਨੇ, ਦੇਖ ਸਕਦੇ ਹੋ ਵੀ ਇੱਥੋਂ ਦੀ ਟੱਪੇ ਨੇ ਚੋਰ।
ਇੱਥੋਂ ਐ ਚੜ ਕੇ ਤੇ ਆ ਗਏ।
ਉੱਪਰੋਂ ਉੱਥੋਂ ਦੀ ਚੜ ਕੇ ਬਾਥਰੂਮ ਚ ਆ ਗਏ ਜੀ।
ਬਾਥਰੂਮ ਤੋਂ ਇੱਧਰ ਟੱਪ ਕੇ ਆ ਕੇ ਆ ਗੇਟ ਖੋਲ੍ਹਿਆ।
ਠੀਕ ਹੈ, ਤੇ ਫੇਰ ਆਹ ਗੇਟ ਖੋਲਿਆ ਅੰਦਰ ਦੀ।
ਹਾਂ।
ਆਹ ਬਾਥਰੂਮ ਦੀ ਦੇਖ ਸਕਦੇ ਹੋ ਜੀ, ਉੱਪਰ ਦੀ ਆਏ ਨੇ ਇਹਦੇ ਉੱਪਰ ਦੀ ਚੋਰ, ਜਿਹੜੀ ਕਿ ਵੱਡੀ ਚੋਰੀ ਨੂੰ ਅੰਜਾਮ ਦਿੱਤਾ ਹੈ। ਦੇਖ ਸਕਦੇ ਹੋ ਵੀ ਇਹਦੇ ਉੱਪਰ ਦੀ ਉੱਤਰ ਕੇ ਫੇਰ ਆਹ ਗੇਟ ਖੋਲਿਆ। ਆਹ ਗੇਟ ਖੋਲ ਕੇ ਫੇਰ ਅੱਗੇ ਯਾਨੀ ਕਿ ਵਧੇ ਨੇ।
ਅੱਛਾ, ਆਉਂਦੀ ਨਹੀਂ ਕਿਉਂਕਿ ਏਸੀ ਲੱਗਿਆ ਹੋਊਗਾ ਜੀ।
ਹਾਂਜੀ।
ਉਹ ਇੱਧਰ ਨਾਲ ਦੇ ਕਮਰੇ 'ਚ।
ਏਸੀ ਨਹੀਂ ਕਰਿਆ ਜੀ ਕੰਮ ਹਨਾ,
ਹਾਂਜੀ।
ਹਾਂਜੀ।
ਨਹੀਂ ਬਿੜਕਾ ਜਾਂਦੀ ਤੀ ਅੱਗੇ। ਵੱਡਾ ਨੁਕਸਾਨ ਹੈ ਜਿਹੜਾ। ਖੇਤੀਬਾੜੀ ਕਰਦੇ ਹਾਂ ਜੀ ਆਪਾਂ, ਖੇਤੀਬਾੜੀ ਕਰਦੇ ਆ, ਮੁੰਡੇ ਬਾਹਰੇ ਗਏ ਹੋਏ ਨੇ।
ਖੇਤੀਬਾੜੀ। ਮੁੰਡੇ ਬਾਹਰ ਗਏ ਹੋਏ ਨੇ।
ਤੇ ਦੇਖ ਸਕਦੇ ਹੋ ਵੀ ਬਜ਼ੁਰਗਾਂ ਦਾ ਸਾਹਮਣੇ ਹੁੰਦਾ ਹੈਗਾ। ਦਿਖਾਇਓ ਜੀ।
ਫਿਰ ਇਹਨਾਂ ਨੇ ਆਹ ਲੋਕ ਪੱਟਿਆ ਜੀ ਸਾਰੇ ਦੇ।
ਅੱਛਾ
ਪੇਟੀ ਦਾ ਉਹ ਖੋਲਿਆ, ਲੋਕ ਖੋਲਿਆ।
ਪੇਟੀ ਦਾ ਇੱਥੋਂ ਹੀ ਤਾਲਾ ਤੋੜ ਲਿਆ ਇਹਨਾਂ ਨੇ।
ਅੱਛਾ, ਆਹ ਲਾ ਆਹ ਤੋੜਿਆ ਹੋਇਆ ਜੀ।
ਆਹ ਤਾਲਾ ਤੋੜਿਆ ਜੀ ਇਹਦਾ।
ਠੀਕ ਹੈ। ਤੇ ਆਪਣਾ ਜਿਹੜਾ ਜਵੈਲਰ ਸੀ ਬਣਿਆ ਹੋਇਆ ਸੀ ਜੀ ਸੋਨਾ?
ਹਾਂਜੀ।
ਸਿਉਣਾ ਸੀ ਜਿਹੜਾ ਬਣਿਆ ਹੋਇਆ ਸੀਗਾ ਜਿਵੇਂ?
ਹਾਂਜੀ ਹਾਂ, ਗਹਿਣੇ ਸੀਗੇ ਸਾਰੇ ਜੀ,
ਹਾਂ, ਸਾਰੇ ਟੁੰਮਾ ਬਣਿਆ, ਸਾਰੇ ਗਹਿਣੇ।
ਹਾਂਜੀ, ਸਾਰੇ ਗਹਿਣੇ ਬਣੇ ਹੋਏ ਸੀ।
ਗਹਿਣੇ ਸੀਗੇ ਜੀ ਸਾਰੇ।
ਤੇ ਇਹ ਨਮਾਰੀ ਚ ਤੇ ਕਿ ਪੇਟੀ ਦੋਵਾਂ ਚ ਤੇ?
ਕੁਛ ਨਮਾਰ ਦੋ ਨਮਾਰੀਆਂ ਚ ਤੇ ਕੁਛ ਪੇਟੀ ਚ ਤੀਗਾ।
ਅੱਛਾ, ਕੁਝ ਪੇਟੀ ਚ ਸੀ। ਤੇ ਬਾਨਵੇਂ ਤੋਲੇ ਸੋਨਾ, ਕਿੰਨੇ ਤੋਲੇ ਸੀ ਜੀ ਕੁੱਲ?
ਬਾਨਵੇਂ।
ਬਾਨਵੇਂ ਤੋਲੇ ਜੀ।
ਬਾਨਵੇਂ ਤੋਲੇ, ਜੇ ਕਹਿ ਦਈਏ ਬਾਨਵੇਂ ਲੱਖ ਦੇ ਹੀ ਹੋ ਗਏ ਜੀ।
ਹਾਂਜੀ ਹਾਂਜੀ।
ਆਹ ਪੱਟੇ ਆ ਸਾਰੇ ਲੋਕ ਜੀ, ਆਹ ਅਲਮਾਰੀ ਦੇ ਵੀ ਲੋਕ ਜੀ ਪੱਟਿਆ ਇਹਨਾਂ ਨੇ।
ਹੈ ਜੀ, ਇਹਦੇ ਵੀ ਲੋਕ ਪੱਟੇ ਹੋਏ ਨੇ ਜੀ ਬਿਲਕੁਲ।
ਹਾਂ, ਸਵਾ ਦੋ ਲੱਖ ਰੁਪਇਆ ਨਗਦ ਕੈਸ਼ ਤੇ।
ਅੱਛਾ, ਸਵਾ ਦੋ ਲੱਖ ਨਗਦ ਸੀ।
ਹਾਂਜੀ।
ਦੇਖ ਸਕਦੇ ਹੋ ਵੀ ਸਵਾ ਦੋ ਲੱਖ ਰੁਪਇਆ ਨਗਦ, ਬਾਨਵੇਂ ਤੋਲੇ ਸੋਨਾ।
ਹਾਂਜੀ।
ਦੂਜਾ ਕਿਹੜਾ ਕਮਰਾ ਜੀ?
ਦੂਜਾ ਤੇ ਜੀ ਨਾਲ।
ਸਰਦਾਰ ਚੂੜ ਸਿੰਘ, ਪਿੰਡ ਨਮੋਲ। ਦੇਖ ਸਕਦੇ ਹੋ ਵੀ ਵੱਡੀ ਘਟਨਾ ਜਿਹੜਾ ਘਟਨਾ ਕੀ ਇੱਕ ਵੱਡਾ ਡਾਕਾ ਹੀ ਕਹਾਂਗੇ। ਰਾਤ ਵੇਲੇ ਸਾਨੂੰ ਇਹ ਸੀ ਹੈ ਜਿਹੜੀ ਸਾਡੀ ਕਮਜ਼ੋਰੀ ਹੋ ਗਈ ਮੇਨ। ਤੇ ਇੱਕ ਕਿਸਾਨ ਖੇਤੀ ਕਰਨ ਵਾਲੇ ਦੇ ਘਰੇ ਤੇ
ਉਹ ਪੱਟ ਲਿਆ।
ਹਾਂਜੀ,
ਉਹ ਪੱਟ ਲਈ ਨਮਾਰੀ ਉਹ।
ਅੱਛਾ, ਇਹ ਵੀ ਪੱਟ ਲਈ।
ਹਾਂਜੀ।
ਤੇ ਜਿਹੜਾ ਦਰਦ ਹੈ ਯਾਰ ਦੱਸਣਾ ਬਹੁਤ ਔਖਾ ਹੈ, ਕਿਉਂਕਿ ਇੱਕ ਕਰੋੜ ਰੁਪਏ ਦੇ ਲਗਭਗ ਚੋਰੀ ਹੈ ਜਿਹੜੀ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ। ਆ ਦੇਖੋ, ਆਹ ਪੱਟੀ ਹੋਈ ਹੈ ਜੀ, ਪੂਰੀ ਦਿਖ ਰਹੀ ਹੈਗੀ। ਇਹਦਾ ਜਿਵੇਂ ਐਂ ਲੱਗਦਾ ਕੋਈ ਸੱਬਲ ਜਾਂ ਰਾੜ ਫਸਾਇਆ ਹੋਵੇ, ਕਿਉਂ ਜੀ?
ਹਾਂਜੀ।
ਆ ਦੇਖੋ ਜਿਵੇਂ ਰਾੜ ਫਸਾਇਆ ਹੁੰਦਾ, ਇਸ ਤਰ੍ਹਾਂ ਦੇ ਨਾਲ ਇਹ ਜਿਹੜੀ ਚੋਰੀ ਹੋਈ ਹੈਗੀ। ਆਹ ਦੇਖ ਲਓ ਵੀ ਹਾਲਾਤ। ਇੱਥੇ ਵੀ ਸੋਨਾ ਸੀ ਜੀ,
ਹਾਂਜੀ, ਇੱਥੇ ਵੀ ਸੋਨਾ ਸੀ।
ਦੋ ਤਿੰਨ ਜਗ੍ਹਾ। ਦੇਖੋ ਚੀਜ਼ ਵੀ ਉਹੀ ਉਹ ਕਰੀ ਹੈ ਜੀ ਜਿਹੜੀ ਜਿੱਥੇ ਪਿਆ ਸੀ, ਹੋਰ ਨਹੀਂ ਹਿਲਾਇਆ ਕਿਤੋਂ।
ਹਾਂਜੀ। ਹਾਂਜੀ।
ਬਿਲਕੁਲ ਜੀ, ਦੇਖ ਸਕਦੇ ਹੋ ਵੀ ਇੱਥੇ ਉਹ ਸਾਹਮਣੇ ਅਲਮਾਰੀ ਹੋ ਗਈ, ਇਹਦੇ ਵਿੱਚ ਸਿਉਣਾ ਸੀਗਾ। ਦੂਜੀ ਅਲਮਾਰੀ ਨਹੀਂ ਛੇੜੀ, ਉਹੀ ਛੇੜੀ ਜਿਹ ਚ ਸਿਉਣਾ ਸੀ, ਜਿਵੇਂ ਕੋਈ ਭੇਤੀ ਹੋਵੇ। ਜਿਵੇਂ ਕਮੈਂਟਾਂ 'ਚ ਕਹਿੰਦੇ ਨੇ ਵੀ ਇੰਨਾ ਸਿਉਣਾ ਕਿਵੇਂ ਆਇਆ, ਵੀ ਬਾਨਵੇਂ ਤੋਲਾ ਸਿਉਣਾ ਘਰੇ ਰੱਖ ਰੱਖਿਆ ਸੀਗਾ, ਵੀ ਇੰਨਾ ਕਿੱਥੋਂ ਆਇਆ।
ਹਾਂਜੀ।
ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਪੰਤਾਲੀ ਤੋਲੇ ਤਾਂ ਮੇਰੀ ਬੇਟੀ ਦਾ, ਉਹ ਬਾਹਰ ਗਈ ਹੋਈ ਆ ਇਟਲੀ। ਉਹ ਹਾਂਜੀ।
ਇਟਲੀ ਗਈ ਹੋਈ ਹੈ।
ਬੇਟੇ ਨੇ ਦੋਏ ਬਾਹਰੇ ਗਏ ਹੋਏ ਨੇ, ਉਹਨਾਂ ਦੇ ਵਿਆਹਾਂ ਦਾ ਸੋਨਾ ਜੀ ਪੱਚੀ ਪੱਚੀ ਤੋਲੇ।
ਠੀਕ ਹੈ।
ਐਂ ਸੋਨਾ ਇਕੱਠਾ ਹੋਇਆ।
ਨਹੀਂ, ਫਿਰ ਆਪਣੇ ਕੋਲੇ ਜ਼ਮੀਨ ਕਿੰਨੀ ਹੈ ਜੀ?
ਅੱਛਾ, ਵਿਆਹ ਵਾਲਾ।
ਜ਼ਮੀਨ ਦੇ ਬਾਰਾਂ ਕਿੱਲੇ ਨੇ।
ਬਾਰਾਂ ਕਿੱਲੇ ਨੇ ਜੀ।
ਹਾਂ।
ਕੋਈ ਹੋਰ ਆਪਣਾ ਕੋਈ ਬਿਜ਼ਨਸ ਹੋਰ ਤਾਂ ਨਹੀਂ ਕੋਈ ਜੀ?
ਹੋਰ ਨਹੀਂ, ਮੁੰਡੇ ਦੋਏ ਬਾਹਰ ਨੇ ਜੀ।
ਕਿਹੜੇ ਦੇਸ਼ 'ਚ ਨੇ?
ਇੱਕ ਕੈਨੇਡਾ 'ਚ ਆ, ਇੱਕ ਇਟਲੀ 'ਚ ਆ।
ਇੱਕ ਇਟਲੀ 'ਚ ਹੈ।
ਆਹ ਦੋਏ ਪੱਕੇ ਨੇ ਪੀਆਰ ਨੇ।
ਕਿਉਂ ਦੁਨੀਆ ਸਾਰੇ ਤਰ੍ਹਾਂ ਦੀ ਜੀ, ਲੋਕ ਕਮੈਂਟ ਵਿੱਚ ਬਹੁਤ ਕਰ ਕਰ ਦਿੰਦੇ ਨੇ।
ਉਹ ਤਾਂ ਕਰਨੇ ਹੀ ਆ, ਅਗਲੇ ਨੇ ਕਰਨ ਵਾਲੇ ਨੇ ਕਰ ਹੀ
ਹਾਂਜੀ ਹਾਂ,
ਇੱਥੇ ਇੱਕ ਬੇਟੀ ਵੀ ਇਟਲੀ 'ਚ ਹੈ।
ਜਾਣੇ ਆ। ਬੇਟੀ ਵੀ ਇਟਲੀ 'ਚ ਆ।
ਨੁਕਸਾਨ ਤਾਂ ਨੁਕਸਾਨ ਹੈ ਜੀ। ਹਾਂ।
ਬੇਟੀ ਵਿਆਹੀ ਹੋਈ ਹੈ।
ਹਾਂਜੀ।
ਅੱਛਾ, ਉਹਦਾ ਸੋਨਾ ਵੀ ਇੱਥੇ ਹੀ ਪਿਆ ਸੀ।
ਹਾਂ, ਬੇਟੀ ਦਾ ਸੋਨਾ ਇੱਥੇ ਪਿਆ ਸੀ।
ਉਹਨਾਂ ਦੇ ਘਰ 'ਚ ਕੋਈ ਹੈ ਨਹੀਂ ਸੀ, ਉਹ ਬਾਹਰ ਹੀ
ਉਹਨਾਂ ਦੇ ਘਰ 'ਚ ਕੋਈ ਹੈ ਨਹੀਂ ਸੀਗਾ।
ਅੱਛਾ,
ਉਹ ਬਾਹਰ ਹੀ ਰਹਿੰਦੇ।
ਉਦੋਂ ਉਹ ਬਾਹਰ ਹੀ ਨੇਗੇ, ਉਹਨਾਂ ਦਾ ਸੋਨਾ ਇੱਥੇ ਪਿਆ ਸੀ।
ਠੀਕ ਹੈ। ਅੱਛਾ, ਹਾਂ,
ਅੱਛਾ, ਉਹ ਤੁਹਾਡੇ ਕੋਲੇ ਸਮਾ ਕੇ ਤੇ ਜੀ।
ਹਾਂ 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 ਜੀ,
ਉਹਨਾਂ ਦਾ ਘਰ ਸੁੰਨਾ ਸੀ, ਉਹ ਰੇਸ਼ਮਾ ਗਈ ਸੀ। ਦੇਖ ਸਕਦੇ ਹੋ ਵੀ ਕੱਲ ਨੂੰ ਸਾਡੇ ਸਾਹਮਣੇ ਨਮੋਲ ਪਿੰਡ ਤੋਂ ਜੋ ਚੂਹੜ ਸਿੰਘ, ਜਿਨ੍ਹਾਂ ਦੇ ਘਰੇ ਬਾਨਵੇਂ ਤੋਲੇ ਸਿਉਣੇ ਦੀ ਚੋਰੀ ਹੋਈ ਹੈ, ਉਹ ਕਹਿੰਦੇ ਵੀ ਇੱਕ ਤਾਂ ਸਾਡੀ ਬੇਟੀ ਦਾ ਤੀਹ ਚਾਲੀ ਤੋਲੇ, ਚਾਲੀ ਜੀ,
ਹਾਂ ਜੀ, ਹਾਂ ਜੀ,
ਤੇ ਪੰਤਾਲੀ, ਹਾਂ,
ਤੇ ਪੱਚੀ ਪੱਚੀ ਕਹਿੰਦਾ ਵੀ ਦੋਏ ਬੇਟੇ ਤੇ।
ਹਾਂ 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 ਕੁਛ ਸਾਡਾ ਤੇ ਐਂ ਵੀਹ ਵੀ ਕਹਿ ਲਓ ਚਾਹੇ ਪੱਚੀ ਪੱਚੀ ਕਹਿ
ਅੱਛਾ, ਠੀਕ ਹੈ, ਸੋਡਾ
ਬਜ਼ੁਰਗਾਂ ਦਾ ਲਾ ਲਓ ਤੁਹਾਡਾ।
ਅੰਦਾਜ਼ਾ। ਹਾਂ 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 ਹਾਂ
ਸਾਹਮਣੇ ਹੋਇਆ ਸੀ ਪੁਰਾਣਾ ਸਾਰਾ। ਤੇ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਇੱਥੇ ਬਣੇ ਹੋਏ ਨੇਗੇ ਪਰਿਵਾਰ ਦੇ, ਕਿਉਂਕਿ ਵੱਡੀ ਚੋਰੀ ਨੂੰ ਅੰਜਾਮ ਆਹ ਗੇਟ ਹੈ ਜਿਹੜਾ ਖੋਲ ਕੇ ਅੱਜ ਇੱਥੇ ਖੜੇ ਨੇ ਬਜ਼ੁਰਗ, ਇਹ ਗੇਟ ਖੋਲਿਆ, ਉੱਪਰੋਂ ਆਏ ਨੇ, ਉੱਪਰੋਂ ਆਏ ਨੇ ਤਹਾਂ ਤੋਂ, ਦੇਖ ਸਕਦੇ ਹੋ ਤਸਵੀਰਾਂ। ਤੇ ਬਾਹਰੋਂ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ, ਵੱਡੀ ਘਟਨਾ ਨੂੰ। ਤੇ ਮੰਗਰ ਦੀ ਜਿੱਧਰ ਦੀ ਆਏ ਨੇ ਤੇ ਪਿੱਛੋਂ ਦੀ ਦੱਸਿਆ ਜਾ ਰਿਹਾ ਵੀ ਇੱਧਰ ਦੀ, ਪਿੱਛੋਂ ਦੀ ਆਏ ਸੀ, ਕਿੱਧਰ ਦੀ ਆਏ ਸੀ? ਇੱਧਰ ਦੀ। ਅੱਛਾ, ਉੱਥੋਂ ਦੀ ਆਏ ਨੇ, ਕੋਈ ਪੈੜ ਚਾਲ ਦੇਖੀ ਹੋਊਗੀ, ਇੱਧਰ ਦੀ ਆਏ ਨੇ ਜੀ, ਕਿਉਂ ਫੇਰ ਕੋਠੇ ਤੇ ਚੜ ਗਏ। ਆਹ ਦੇਖੋ ਵੀ
ਉਹ ਕਿੱਥੋਂ ਵੀ ਆਏ
ਪਿੱਛੋਂ ਬਾ ਖੇਤ ਪਏ ਨੇ ਖੁੱਲੇ, ਪਿੱਛੋਂ ਦੀ ਆਏ ਨੇ ਵੀ ਚੋਰ। ਦੇਖ ਸਕਦੇ ਹੋ ਤੁਸੀਂ, ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆ ਵੀਡੀਓ ਦੇਖ ਲਓ ਵੀ ਕਿੱਡਾ ਨੁਕਸਾਨ ਹੈ ਜਿਹੜਾ ਇੱਥੇ ਲਗਭਗ ਕਰੋੜ ਰੁਪਏ ਕਹਾਂਗੇ, ਬਾਨਵੇਂ ਤੋਲੇ ਸਿਉਣਾ ਬਾਨਵੇਂ ਲੱਖ ਦਾ ਤਾਂ ਸਿੱਧਾ ਹੀ ਹੋ ਗਿਆ, ਦੋ ਲੱਖ ਢਾਈ ਲੱਖ ਰੁਪਈਆ ਨਗਦ, ਜੇ ਕਹਿ ਦਈਏ ਵੀ ਕਰੋੜ ਰੁਪਈਏ ਦੇ ਲਗਭਗ ਚੋਰੀ ਹੈ ਜਿਹੜੀ। ਉਦੋਂ ਬਾਅਦ ਫਿਰ ਇੱਧਰ ਦੀ ਜਾ ਕੇ ਭੇਤੀ, ਹੁਣ ਤੁਸੀਂ ਦੱਸ ਸਕਦੇ ਹੋ ਵੀ ਭੇਤੀ ਦਾ ਕੰਮ ਹੈ ਇਹ। ਅੱਛਾ, ਪਹਿਲਾਂ ਚੋਰੀਆਂ ਲਗਭਗ ਜਿਨ੍ਹਾਂ ਵਿੱਚ ਮੈਂ ਮੌਕੇ ਤੇ ਗਿਆਂਗਾ ਦਸ ਤੋਂ ਪੰਦਰਾਂ ਚੋਰੀਆਂ 'ਚ।
ਅੱਛਾ, ਤੋੜਾ ਪਿਆ ਸੀਗਾ।
ਉਰੇ ਸਾਰਾ ਖਿਲਰਿਆ ਹੋਇਆ ਸਮਾਨ ਤੇ ਇੱਥੇ।
ਉਹ ਜਦ ਦਿਖਾਓਗੇ ਅਲਮਾਰੀ ਕਿੱਥੇ ਹੋਇਆ ਹੈ ਜੀ?
ਹਾਂ ਜੀ, ਆਹ ਤੇ
ਅੱਛਾ ਜੀ, ਆਹ ਅਲਮਾਰੀ ਤੋੜੀ ਹੈਗੀ ਉਹ, ਤੇ ਆ ਪੇਟੀ ਵੀ ਜੀ ਖੋਲੀ ਫਿਰ?
ਹਾਂ ਜੀ, ਪੇਟੀ ਇਹ ਦੋ ਹੀ ਖੋਲੀਆਂ ਤੀਆਂ।
ਖੁੱਲੀਆਂ ਨਹੀਂ ਜਦੋਂ, ਮਤਲਬ ਇਹਦੇ ਵਿੱਚ ਸਮਾਨ ਫਿਰ ਕੋਈ
ਹਾਂ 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 ਸਮਾਨ ਪੇਟੀ 'ਚ ਤੇ ਸੋਨਾ ਪੇ- ਪੇਟੀ ਚੋਂ ਕਢਾਇਆ ਕੱਢਿਆ।
ਅੱਛਾ, ਕੁਛ ਪੇਟੀ 'ਚ ਵੀ ਸੀਗਾ, ਕੁਛ ਅਲਮਾਰੀ 'ਚ ਸੀਗਾ।
ਹਾਂ ਜੀ, ਕੁਛ ਅਲਮਾਰੀ 'ਚ ਤੇ
ਠੀਕ ਹੈ ਜੀ।
ਇਹ ਤਾਂ ਫਿਰ ਉਹੀ ਉਹੀ ਛੇੜਿਆ ਜਿੱਥੇ ਸਿਉਣਾ ਤੀ, ਜੇ ਕਹਦੀ ਹੋਰ ਚੀਜ਼ ਤਾਂ ਕੋਈ ਛੇੜੀ ਹੀ ਨਹੀਂ ਉਹਨਾਂ ਨੇ।
ਹੋਰ ਤਾਂ ਕੱਪੜਾ ਨਾ ਕੋਈ ਲੀੜਾ। ਆਪ ਇਹਦਾ ਵੀ ਲੋਕ ਪੱਟਿਆ ਸੀਗਾ, ਇਹਦਾ ਲੋਕ ਪੱਟ ਕੇ ਸੜਤਾ, ਇਹ ਤਾਂ ਰਜਾਈਆਂ ਤੀਆਂ।
ਹਾਂ,
ਅੱਛਾ ਜੀ।
ਹਾਂ ਜੀ।
ਰਜਾਈਆਂ ਤੀਆਂ।
ਸੋ ਦੋਸਤੋ ਆਪਾਂ ਦੇਖ।
ਹਾਂਜੀ ਹਾਂ, ਦੇਖ ਸਕਦੇ ਹੋ ਤਸਵੀਰਾਂ ਵੀ ਪਰਿਵਾਰ ਨੇ ਆਪਾਂ ਨੂੰ ਜਿਹੜਾ ਦਿਖਾਇਆ ਹੈਗਾ ਪੂਰਾ। ਆਹ ਦੇਖੋ ਜੀ, ਇਸੇ ਤਰ੍ਹਾਂ ਇਹ ਅਲਮਾਰੀ ਹੈ ਜਿਹੜੀ ਇਹ ਪੱਟੀ ਹੈ ਜੀ, ਦੇਖ ਸਕਦੇ ਹੋ ਜਿਵੇਂ ਮੋਸਿਆ ਪਿਆ ਹੈਗਾ ਪੁਸ ਸੱਬਲ ਦੇ ਨਾਲ, ਜਿਹਦੇ ਵਿੱਚ ਜਿਹੜੇ ਪਰਿਵਾਰ ਦੇ ਯਾਨੀ ਕਿ ਬਾਨਵੇਂ ਲੱਖ ਰੁਪਈਆ, ਬਾਨਵੇਂ ਤੋਲੇ ਸਿਉਣੇ ਆ, ਸਿਉਣਾ ਜਿਹੜਾ ਉਹ ਹੈ। ਇਹ ਅਲਮਾਰੀ ਸੀ ਤੇ ਇੱਕ ਆਹ ਸੀ ਪੇਟੀ। ਆਹ ਦੇਖੋ ਕਿੰਨੀ ਮਜ਼ਬੂਤ ਪੁਰਾਣੀ ਪੇਟੀ ਹੈ ਨਾਲੇ। ਪਰ ਅਸੀਂ ਜੇ ਕਹਿ ਦਈਏ ਏਸੀਆਂ ਨੇ ਸਾਨੂੰ ਕਮਜ਼ੋਰ ਕਰਤਾ, ਏਸੀਆਂ ਨੇ ਜਿਹੜਾ ਵੱਡਾ ਨੁਕਸਾਨ ਹੈ ਹੋ ਰਿਹਾ ਹੈ, ਚੋਰੀਆਂ ਨੂੰ ਅੰਜਾਮ ਦੇ ਰਹੇ ਨੇ, ਮੌਜ ਨਾਲ ਲੈ ਜਾਂਦੇ ਨੇ ਪੱਟ ਕੇ, ਪਤਾ ਵੀ ਨਹੀਂ ਲੱਗਦਾ, ਖੜਕਾ ਦੜਕਾ ਅੱਗੇ ਬਜ਼ੁਰਗਾਂ ਨੂੰ ਬਿੜਕ ਬਿੜਕਾ ਜਾਂਦੀ ਕਿੱਲੇ ਦੀ ਬਾਹੀ ਤੋਂ।
ਕੁੱਤਾ ਬਿੱਲਾ ਭੌਂਕਦਾ। ਹੁਣ ਜਦੋਂ ਅਸੀਂ ਅੰਦਰ ਪਿਆ, ਕੁੱਤਾ ਕਿੰਨਾ ਭੌਂਕੀ ਜਾਵੇ, ਸਾਨੂੰ ਪਤਾ ਹੀ ਨਹੀਂ ਲੱਗਦਾ। ਇਸ ਤਰ੍ਹਾਂ ਜਿਹੜਾ ਵੱਡਾ ਨੁਕਸਾਨ ਹੈ ਜਿਹੜਾ ਇੱਥੇ ਨਮੋਲ ਪਿੰਡ ਦੇ ਵਿੱਚ ਹੋਇਆ ਹੈਗਾ।